ਸਾਡਾ ਵੀਰ ਸਰਵਿੰਦਰ ਸਿੰਘ ਸੰਗਰ ਉਹਨਾਂ ਵੱਲੋਂ ਅੱਜ ਸਾਡੀ ਤਾਂ ਇਹ ਪਸ਼ੂ ਵਾਲੀ ਰਾਤ ਸਮੇਂ ਤੇ ਜਿੱਕੇ ਆਪਾਂ ਇਸ਼ਾਰਾ ਵਾ ਉਹਦੀ ਚੌਪਰ ਤੇ ਪਾਣੀ ਸੇਵਾ ਜਿਹੜੀ ਹੈ ਜੀ ਇਹ ਜਿਹੜੀ ਸਾਡੀ ਸਥਿਤੀ ਆ ਉਹ ਕਿ ਟੂਰੀ ਤੇ ਰਾਸ਼ਨ ਜਿਹੜਾ ਵਾ ਪਹਿਲਾਂ ਵੀ ਬਹੁਤ ਬਹੁਤ ਟੁੱਟਾ ਵਾ ਇਹ ਦੂਜੇ ਫੇਸ ਤੇ ਅੱਜ ਹੀ ਦਰੰਗਰੇ ਦੇ ਕੋਲ ਕੁ ਤਾਕਤ ਖਾਂ ਜਿਹੜਾ ਪਾਟ ਏਰੀਆ ਉੱਤੇ ਅਸੀਂ ਜਾ ਰਹੇ ਹਾਂ ਉਹ ਕਿਹਾ ਜੇ ਸੇਵਾ ਜਿਹੜੀ ਭਰਾ ਨੇ ਸਾਡੀ ਲਈ ਆ ਉਹਨਾਂ ਉਹਨਾਂ ਚ ਹੀ ਤਰ੍ਹਾਂ ਐ ਲਾਲ ਸਿੰਘ ਬੇਦਾਰ ਰਟਾਇਰਡ ਪਿੰਡ ਢੱਲੇ ਤੋਂ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਉਹਗੇ ਸਮਾਜ ਸੇਵੀ ਤੇ ਸੀਨੀਅਰ ਕਾਂਗਰਸੀ ਆਗੂ ਦਰਵਿੰਦਰ ਸਿੰਘ ਸੰਗਰ ਉਹਨਾਂ ਵੱਲੋਂ ਜੋ ਕਿ ਪਹਿਲੇ ਫੇਸ ਤੇ ਵੀ ਸਮਾਨ ਭੇਜਿਆ ਗਿਆ ਤੇ ਹੁਣ ਦੂਸਰੇ ਫੇਸ ਦੇ ਵਿੱਚ ਸਮਾਨ ਜਾ ਰਿਹਾ ਜੋ ਕਿ ਹੜਪੀੜਤਾ ਦੀ ਮਦਦ ਵਾਸਤੇ ਝਾਰਾ ਵਾ ਤੇ ਕੌਖਰਵਾ ਤੂੜੀ ਆ ਏ ਅਸੀਂ ਅੱਜ ਦੁਰੰਗਲੇ ਵਾਲੀ ਸਾਈਡ ਨੂੰ ਜਿਹੜਾ ਬਈ ਸਮਾਨ ਲੈ ਕੇ ਜਾ ਰਹੇ ਆਂ ਦੇਖੋ ਜੀ ਹਾਲਾਤਾਂ ਨੂੰ ਦੇਖਦੇ ਹੋ ਇਹ ਤੇ ਬਹੁਤ ਜ਼ਿਆਦਾ ਜੋ ਹਾਲਾਤ ਵਾ ਉਹ ਖਰਾਬ ਆ ਵੱਧ ਤੋਂ ਵੱਧ ਹਾਲਾਤ ਹਾਲਾਤ ਹੋ ਰੱਖਿਆ ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਕਿ ਸਾਡੇ ਭਰਾ ਵੱਲੋਂ ਕਾਰਾ ਲੇ ਕੀਤੇ ਜਾਂਦੇ ਆ ਇਸ ਆਪਣਾ ਸਮਾਨ ਭੇਜਣ ਵਾਸਤੇ ਉਹ ਬਹੁਤ ਸਲੰਘਾਯੋਗ ਮੈਂ ਤਾਂ ਇੱਕ ਦੋ ਬੇਨਤੀ ਜ਼ਰੂਰ ਕਰਨੇ ਚਾਹੁੰਦਾ ਵਾਂ ਮੀਡੀਆ ਦੇ ذریعے ਕਿ ਅਸੀਂ ਜਿਹੜਾ ਟੈਕਸ ਦੇ ਰਿਓ ਸਰਕਾਰਾਂ ਨੂੰ ਦਿੰਨੇ ਆ ਜੇ ਸਰਕਾਰਾਂ ਸਾਡੀ ਬਾਹਰ ਨਹੀਂ ਫੜਦੀਆਂ ਗੱਲ ਮੋਤੀ ਸਾਹਿਬ ਆਏ ਆ ਗੂਗਲਵਾ ਤੋਂ ਮਿੱਟੀ ਛੱਡ ਕੇ ਚਲ ਗਏ ਆ ਕੀ 16000 ਆਪਣੇ ਕਰੋੜ 1600 ਕਰੋੜ ਦੇ ਨਾਲ ਕੀ ਬਣੂਗਾ ਜੀ ਜੋ ਕਿ ਵੱਧ ਤੋਂ ਵੱਧ ਹਲਾ ਚੁੱਕਿਆ ਦੂਸਰੀ ਗੱਲ ਇਹ ਆ ਕਿ ਜਿਹੜੀ ਹੁਣ ਕਣਕ ਦੀ ਬਜਾਈ ਆਪਾਂ ਗਾੜੀ ਦੇ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ ਉਹਨਾਂ ਲੋਕਾਂ ਕੋਲ ਤੇ ਉਹ ਕਣਕ ਵੀ ਨਹੀਂ ਬੀਤੀ ਜਾਣੀ ਤੇ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਵੱਢੀਆਂ ਜਾਂਦੀਆਂ ਮਤਲਬ ਸੋ ਇਹ ਜਿਹੜੀਆਂ ਨਿਰੰਤਰ ਸਵਾਲਾਂ ਵਈ ਜਾਰੀ ਰਹਿਣਗੇ ਇਹ ਸਮਾਜਿਕ ਵੀ ਸੱਚ ਪ੍ਰੋਬਲਮ ਆ ਕਰਾਬਲੀ ਪੰਜਾਬੀ ਖੜਾ ਬਿਲਕੁਲ ਦੀ ਪੰਜਾਬਲੀ ਪੰਜਾਬੀ ਖੜਾ ਵਾ ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਵਾ ਇਹ ਨਾ ਟੋਟ ਆਈ ਹੈ ਤੇ ਨਾ ਆਉਣੀ ਹੈ ਸ਼ੁਕਰੀ ਸਾਧ ਸੰਗਤ ਦੀ ਜੋ ਅੱਜ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਸਾਡੇ ਪਿੰਡ ਦੇ ਨਗਰ ਦੇ ਡੱਲੇ ਦੇ ਵੀਰ ਗੁਰਵੰਦਰ ਸਿੰਘ ਜੀ ਸਤਿ ਸ੍ਰੀ ਅਕਾਲ ਜੋ ਕਿ ਪਿੰਡ ਦੇ ਵਿੱਚ ਬਹੁਤ ਜਿਆਦੀ ਸੇਵਾ ਕੀਤੀ ਹੈ ਮਾਰੇ ਪਿੰਡ ਦੇ ਵਿੱਚ ਗਰੀਬਾਂ ਨੂੰ ਅੱچھے ਮਕਾਨ ਹੀ ਜਿਨ੍ਹਾਂ ਦੇ ਪੱਕੇ ਬਣਾ ਕੇ ਦੇ ਰਹੇ ਆ ਔਰ ਵੀ ਜਿੱਨੀ ਜਿੰਨੀ ਜ਼ਰੂਰਤ ਪੈਂਦੀ ਆ ਬਹੁਤ ਜਿਆਦੀ ਸੇਵਾ ਕਰਦੇ ਆ ਤੁਸੀਂ ਜਗੇ ਅਰਦਾਸ ਬੇਨਤੀ ਕਰਦੇ ਕਿ ਜਿੱਤਾ ਸਾਡਾ ਵੀਰ ਗੁਰਵਿੰਦਰ ਸਿੰਘ ਸੇਵਾ ਕਰ ਰਿਹਾ ਆਪਣੀ ਪਾਰਟੀ ਦੇ ਨਾਲ ਅਸੀਂ ਵੀਰ ਦੇ ਅਰਜ਼ੋ ਤੇ ਬੇਨਤੀ ਕਰਦੇ ਕਿ ਇਹਨਾਂ ਦੀ ਉਮਰ ਬੰਦੀ ਬਖਸ਼ੇ ਸਰਕਾਰ ਨੂੰ ਜੀ ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਵੀ ਮੌਕਾ ਮਿਲੇ ਕਿਉਂਕਿ ਚੰਗੇ ਕੰਮ ਕਰ ਰਿਹਾ ਪਿੰਡ ਦਾ ਵਿਕਾਸ ਕਰ ਰਿਹਾ ਅਲੱਗਲੇ ਪਿੰਡਾਂ ਦਾ ਵਿਕਾਸ ਕਰ ਰਿਹਾ ਜੋ ਹਰ ਪੀੜਤਾ ਲੋਕਾਂ ਦੀ ਸੇਵਾ ਕਰ ਰਿਹਾ ਆਮ ਦੀ ਸੇਵਾ ਕਰ ਰਿਹਾ ਲੋਕਾਂ ਦੀ ਸੇਵਾ ਕਰ ਰਿਹਾ ਮੈਡੀਸਨ ਵੀ ਦੇ ਰਿਹਾ ਇਹ ਕਰਕੇ ਹੀ ਹੱਥ ਜੋੜਦੇ ਆ ਕਿ ਸਾਰੀ ਸੰਗਤ ਨੂੰ ਕਿ ਵੀਰ ਦਰਬਿੰਦਰ ਸਿੰਘ ਸੰਗਰ ਦਾ ਸਾਥ ਦੇਗੇ ਤਾਂ ਜੋ ਕਿ ਆਉਣ ਵਾਲੀ 27000 ਜਿਹੜੀ 2700 ਆਉਣੀ ਹੈ ਨਾ ਉਹਦੇ ਵਿੱਚ ਵੀਰ ਦਾ ਹੋਰ ਵੀ ਜਿਆਦਾ ਉਹਦਾ ਵਧੇ ਇਹਨੂੰ ਸਰਕਾਰ ਮੌਕਾ ਦੇਵੇ ਅੱਗੇ ਆਉਣ ਦੀ ਸੰਗਤ ਦੀ ਇਹੋ ਵੀ ਫੀਰ ਆ ਕਿ ਸਤਿਗੁਰੂ ਜੀ ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਕਿਹਦੀ ਅੱਜ ਦੀ ਬੇਸਿਕ ਜਰੂਰਤ ਹੈ ਜੋ ਰਾਹਤ ਸਮਗਰੀ ਅੱਜ ਸਾਡੇ ਸਾਥੀਆਂ ਨੂੰ ਸਮਾਜ ਨੂੰ ਬੜੇ ਮਾਣ ਨਾਲ ਜੀ ਗੁਰਬਿੰਦਰ ਸਿੰਘ ਸੰਗਰ ਦੀ ਆ ਇਨਾਂ ਦੀ ਰਹਿਮ ਨਹੀਂ ਕਿ ਅੱਜ ਪਸ਼ੂਆਂ ਦਾ ਚਾਰਾ ਜਾ ਰਿਹਾ ਅਸੀਂ ਨਹੀਂ ਪਿਛਲੇ ਦਿਨਾਂ ਦੇ ਕਿੰਨੀ ਸਰਵਾਤ ਕੀਤੀ ਲੋਕਾਂ ਦੀ ਤੁੰਗੀਆਂ ਮਸਕੀਆਂ ਤੇ ਨਹੀਂ ਆ ਤੇ ਇਹਨਾਂ ਨੂੰ ਮਿਲਾ ਕੇ ਰਾਸ਼ਟਰ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਬੋਲ ਕੇ ਆਏ ਪਰ ਪਸ਼ੂਆਂ ਦੇ ਲਈ ਉਹ ਜ਼ਿਆਦਾ ਦਿੱਕਤ ਆ ਰਹੀ ਔਰ ਇਹ ਬੜੀ ਸ਼ੁਭੇ ਸਾਹਮਣੇ ਉਹ ਸਮਝ ਤੋਂ ਕਦਮ ਚੁੱਕਿਆ ਪਰ ਮੈਨੂੰ ਲੱਗਾ ਤਾਂ ਇਸ ਗੱਲ ਦੀ ਕਿ ਇਹ ਜਿਹੜਾ ਅੱਜ ਪਸ਼ੂਆਂ ਦਾ ਚਾਰਾ ਜੱਲਾ ਜਿਹੜੇ ਚਾਰੇ ਬੇਜਬਾਨ ਨੇ ਉਹਨਾਂ ਦੇ ਮੂਹਰੇ ਵਿੱਚ ਜਿਹੜਾ ਚਾਰਾ ਪੋਣਾ ਇਹ ਬਹੁਤ ਹੀ ਵੱਡਾ ਜਿਹੜਾ ਇਹ ਸਭ ਦਾ ਮੁਸੰਦਾਰੀ ਨੂੰ ਸੁਪਰਮਾਤਮਾ ਇਹਨਾਂ ਨੂੰ ਗੱਲ ਕਰਕੇ ਲੋਕ ਵੀ ਜਿੰਨੇ ਪੁੱਤੀ ਹੋਣ ਕੋੜਾ ਇਥੇ ਆਇਆ ਪਾਣੀ ਪੀਤੀਆ ਅਜੇ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਪਛੂਆਂ ਦਾ ਚਾਰਾ ਲਾ ਲੋ ਘੋਰ ਖਰਾਬ ਹੋ ਗਏ ਨੇ ਲੋਕਾਂ ਦੇ ਪਾਪਾ ਜੀ ਅਜੇ ਵੀ ਬਹੁਤ ਸਾਰੇ ਘਰ ਤਾਂ ਵੱਡੇ ਨੇ ਅਜੇ ਕਿਤੇ ਨਾ ਕਿਤੇ ਜਾ ਕੇ ਸਵਾਸ ਸੇਨੀਆਂ ਕੇ ਵੀ ਤੁਹਾਡੇ ਮਾਧਮੇ ਮらい ਬੇਨਤੀ ਕਰਨਾ ਚਾਹਾਂਗੇ ਇਹ ਤੋਂ ਬਾਅਦ ਲੜਾਈ ਹੈ ਜੇ ਘਰਾਂ ਦੇ ਵੀ ਲੜਨੀ ਪੈਣੀ। ਕੋਲੀ ਕਰੋਨਾ ਦੀਆਂ ਕੋਟੀਆਂ ਵੀ ਰੁਟ ਗਈਆਂ ਤੇ ਗਰੀਬਾਂ ਦੇ ਤੇ ਪਹਿਲਾਂ ਵੀ ਘਾਰੇ ਦੇ ਡੁੱਬੇ ਹੋਏ ਸੀ। ਉਹਨਾਂ ਦਾ ਵੀ ਰਿਆਕਤ ਨਹੀਂ ਹੋ। ਰੋਡ ਟੋਡਾਂ ਦੇ ਰਹਿਣਾ ਲੋਕਾਂ ਦਾ ਜਿਹੜਾ ਮਹਾਾਰੋਗ ਹੋਇਆ ਬਾਅਦ। ਜਿਹੜਾ ਰਸਕਣਾ ਤੇ ਬਹੁਤ ਜ਼ਿਆਦਾ ਪਾਣੀ ਸੁੱਕਦਾ। ਉਹਦੇ ਜਿਹੜੇ ਉੱਤਰ ਦੇ ਲੋਕ ਹੈ ਉਹਨਾਂ ਨੇ ਵੀ ਕਹਿ ਦਿੱਤਾ ਕਿ ਰਸਣ ਦੀ ਘਟ ਥੋੜਿਆ। ਜਿਹੜੇ ਜਾਨਵਰ ਨੇ ਤੁਸੀਂ ਇਹ ਦੇਖਿਆ ਹੋਣਾ ਕਿ ਕਈਆਂ ਦੀਆਂ ਤੇ ਕਿੱਲਿਆਂ ਦੇ ਉੱਤੋਂ ਰਸੇ ਵੀ ਨਹੀਂ ਖੁੱਲੇ। ਉਹ ਵਿਚਾਰੇ ਮਾਰੇਗੇ। ਇਹ ਪਾਸੇ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ ਮੈਂ ਬਹੁਤ ਵਧੀਆ ਸਿੰਗਰ ਸਾਹਿਬ ਨੇ ਝੋਖਰ ਦੀਆਂ ਕਾਲੀਆਂ ਚਾਰ ਪੰਜ ਭਰੀਆਂ ਨੇ ਕੁੜੀ ਦੀਆਂ ਭਰੀਆਂ ਨੇ ਪਾਣੀ ਨੇ ਇੱਕ ਦੋ ਤੋਂ 2.5 ਲੱਖ ਰੁਪਏ ਦੀ ਮੈਡੀਸਨ ਲੈ ਕੇ ਜਾ ਰਹੇ ਨੇ ਗਰੀਬ ਜਿਹੜੇ ਵਰਗ ਦੇ ਆਦਮੀ ਜੰਨਾ ਤੱਕ ਦਵਾਈ ਵੀ ਨਹੀਂ ਪ੍ਰੋਵਾਈਡ ਹੋ ਰਹੀ ਅੱਜ ਅਸੀਂ ਉੱਡੀ ਉਹਦੇ ਨਾਲ ਜਾ ਰਹੇ ਮੈਂ ਜਿੱਥੇ ਮੇਰੇ ਨਾਲ ਸਾਹਿਬ ਸੀ ਕਿ ਹੁਣ ਅਸੀਂ ਇਹੋ ਜਿਹੀ ਗਾਰਸ਼ ਕਰਾਂਗੇ ਤੇ ਸਪਾਸੇ ਵੀ ਆ ਉਹ ਤਾਂ ਵਿੱਚ ਜਿੱਦਾਂ ਸਾਡੇ ਪ੍ਰਧਾਨ ਜੀ ਸੰਦਰ ਸਾਹਿਬ ਇਹਨਾਂ ਨੇ ਵੱਡਾ ਹਾਰਾ ਤਿਲ ਕਰਕੇ ਇਹ ਪਹਿਲਾਂ ਵੀ ਕਾਫੀ ਲੋਕਾਂ ਦੀਆਂ ਗਰੀਬਾਂ ਦੀਆਂ ਸੇਵਾ ਕਰਦੇ ਲੋਕਾਂ ਨੂੰ ਮਕਾਨ ਬਣਾ ਕੇ ਦਿੰਦੇ ਨੇ ਬਹੁਤ ਕੁਝ ਕੀਤਾ ਹੈ ਇਹਨਾਂ ਨੇ ਇਹ ਇਹ ਮੇਰੇ ਜਿਹੜਾ ਪਿੰਡ ਆ ਪਿਛਲਾ ਜੰਗ ਦਾ ਹਲਕਾ ਵਾ ਪਟਾਲਾ ਇਹਦੇ ਵਿੱਚ ਕਾਫੀ ਕੰਮ ਕੀਤਾ ਲੇਕਿਨ ਇਹ ਐਦਾਂ ਦੇ ਸਮਾਜ ਸੇਵੀ ਨੇ ਸਾਡੇ ਪ੍ਰਧਾਨ ਜੀ ਵੀ ਇਹ ਆਪਣੇ ਆਪ ਨੂੰ ਸ਼ੋਅ ਨਹੀਂ ਕੇ ਕਰਦੇ ਇਹ ਗੁਰੂ ਦੀ ਰਜਾ ਦੇ ਵਿੱਚ ਬੈਠ ਕੇ ਹੀ ਕੰਮ ਕਰਦੇ ਆ ਤੇ ਪ੍ਰਤਾਨੇ ਵਾਲੇ ਨੇ ਇਹ